ਦਰਿਆ ਦੇ ਜਿਹੜਾ ਪਾਣੀ ਦਾ ਪੱਧਰ ਵਧਿਆ ਔਰ ਇਹਦੇ ਨਾਲ ਕੀ ਨੁਕਸਾਨ ਆ ਔਰ ਕੀ ਹੱਲ ਹੋਣਾ ਚਾਹੀਦਾ ਔਰ ਸਵੇਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਛੋਟਾ ਜਿਹਾ ਜ਼ਿਮੀਂਦਾਰ ਹਾਂ, ਦੋ ਚਾਰ ਕਿੱਲੇ ਵਾਲਾ। ਚਲੋ ਐਮ ਐਲ ਏ ਸਾਹਿਬ ਸਵੇਰੇ ਆਏ ਸੀਗੇ। ਸਾਨੂੰ ਇਹ ਜਿਹੜਾ ਗੈਡ ਬੰਨ੍ਹ ਆ, ਜਾਂ ਤੇ ਛੇ ਸੱਤ ਕਿਲੋਮੀਟਰ ਦਾ ਹੈ, ਉਹ ਬਣਾ ਦਿੱਤਾ ਜਾਵੇ। ਜੇ ਨਹੀਂ ਵੀ ਬਣਾ ਦਿੱਤਾ ਜਾਵੇ ਤੇ ਜੇ ਦਰਿਆ ਆ, ਦਰਿਆ ਦੇ ਵਿੱਚ ਇੱਧਰ ਨੂੰ ਘੁਮਾਓ ਤੁਸੀਂ ਦੇਖੋ, ਜੋ ਦਰਿਆ ਦੇ ਵਿੱਚ ਜ਼ਮੀਨ ਆ, ਉਹਦੀ ਸਾਨੂੰ ਮਨਜ਼ੂਰੀ ਦਿੱਤੀ ਜਾਵੇ।
ਬਾਅਦ ਚ ਓਕੇ।
ਉਹ ਅਸੀਂ ਪੁੱਟ ਕੇ ਤੇ ਗੈਡ ਬੰਨ੍ਹ ਦੇ ਉੱਤੇ ਲਾਗੇ ਪਾ ਕੇ ਅਸੀਂ ਲੋਕਲ ਵੀ ਆਦਮੀ ਆਪਣੀ ਜਾਨ ਬਚਾਉਣ ਦੇ ਮਾਰੇ ਕਰਨ ਨੂੰ ਤਿਆਰ ਆ। ਪਰ ਸਵੇਰੇ ਐਮ ਐਲ ਏ ਸਾਹਿਬ ਆਏ ਸੀ, ਉਹ ਮੌਕਾ ਦੇਖ ਕੇ ਗਏ ਆ। ਵੇਖੋ ਹੁਣ ਕੀ ਕਰਦੇ ਆ। ਜਿਹੜਾ ਪਾਣੀ ਦਾ ਪੱਧਰ ਆ, ਪਾਣੀ ਦਾ ਪੱਧਰ ਅੱਜ ਤੋਂ ਚਾਰ ਦਿਨ ਹੋ ਗਏ ਆ ਇਸੇ ਤਰੀਕੇ ਨਾਲ ਚੱਲ ਰਿਹਾ ਹੈ। ਰਾਤ ਦਾ ਇੱਕ ਡੇਢ ਫੁੱਟ ਵਧਿਆ ਹੈ, ਪਾਣੀ ਬਾਹਰ ਨਿਕਲਣ ਨੂੰ ਤਿਆਰ ਆ ਸਾਡੀਆਂ ਫਸਲਾਂ ਵਿੱਚ। ਜੋ ਸਾਡਾ ਜਿੰਨਾ ਵੀ ਇੱਧਰ ਜ਼ਿਮੀਂਦਾਰ ਭਾਈਚਾਰਾ ਹੈਗਾ, ਉਹ ਬਿਲਕੁਲ ਉਹ ਨੀਵੀਂ ਜਗ੍ਹਾ ਆ। ਅਸੀਂ ਬੈਠੇ ਹੋਏ ਆ ਇੱਥੇ ਬਾਲ ਬੱਚਾ ਲੈ ਕੇ ਆਪਦਾ, ਤੇ ਜੇ ਪਾਣੀ ਇੱਧਰ ਨੂੰ ਪੈਂਦਾ।
ਪਿਛਲੇ ਸਾਲ ਦਾ ਕੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ ਸੀਗਾ?
ਭਾਜੀ, ਪਿਛਲੇ ਸਾਲ ਜੋ ਵੀ ਫਸਲ ਹੈਗੀ ਸੀ ਸਾਡੀ, ਸਾਰੀ ਮਾਰੀ ਗਈ ਸੀ। ਝੋਨਾ ਸਾਡਾ ਮਾਰਿਆ ਗਿਆ ਸੀ, ਗੰਨਾ ਮਾਰਿਆ ਗਿਆ ਸੀ। ਸਾਨੂੰ ਘੱਟ ਤੋਂ ਘੱਟ ਵੀ ਤੇ ਇੱਕ ਘਰ ਨੂੰ ਜੇ ਛੋਟਾ ਤੇ ਉਹਨੂੰ ਵੀ ਤਿੰਨ ਚਾਰ ਲੱਖ ਦਾ, ਜੇ ਕੋਈ ਵੱਡਾ ਆ ਤਾਂ ਉਹਨੂੰ ਵੀਹ ਪੱਚੀ ਲੱਖ ਦਾ ਘਾਟਾ ਪਿਆ ਆ। ਪਰ ਉਹਦੀ ਕੋਈ ਪੂਰਤੀ ਨਹੀਂ ਗੀ। ਸਰਕਾਰ ਕਹਿੰਦੀ ਸੀ ਅਸੀਂ ਇਹਨੂੰ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਫਲਾਨੀ ਚੀਜ਼ ਦਾ ਵੀ ਦੇਵਾਂਗੇ, ਪਰ ਸਾਡੀ ਕਿਸੇ ਨੇ ਬਾਤ ਨਹੀਂ ਗੀ ਪੁੱਛੀ। ਚਲੋ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਜੋ ਲੋਕਲ ਲੋਕ ਸੀਗੇ, ਉਹਨਾਂ ਨੇ ਸਾਡੀ ਬਹੁਤ ਸੇਵਾ ਕੀਤੀ ਆ, ਬਹੁਤ ਮਦਦ ਕੀਤੀ ਆ ਸਾਡੇ ਪਸ਼ੂਆਂ ਦੀ, ਪਾਣੀ ਤਿੱਕਰ, ਪੱਠਿਆਂ ਤਿੱਕਰ ਸਾਨੂੰ ਪਹੁੰਚਾਇਆ ਆ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਕਿਹੜੀ ਕਿਹੜੀ ਫਸਲ ਕਿਹੜੀ ਕਿਹੜੀ ਫਸਲ ਜਿੱਦਾਂ ਜ਼ਿਆਦਾਤਰ ਹੁੰਦੀ?
ਫਸਲ ਤੇ ਸਾਡੇ ਝੋਨਾ ਹੀ ਆ ਤੇ ਗੰਨਾ ਆ ਜੀ। ਗੰਨੇ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਕਰਦਾ ਆ ਪਾਣੀ, ਤੇ ਝੋਨਾ ਤਾਂ ਬਚਦਾ ਹੀ ਨਹੀਂ।
ਪਰ ਜਿਹੜਾ ਇਹ ਬੰਨ ਬੰਨਿਆ ਮਜ਼ਬੂਤ ਕਿੰਨਾ ਕੁ ਹੈਗਾ?
ਇਹ ਭਾਜੀ ਬੰਨ ਤੇ ਸਰਕਾਰ ਨੇ ਬੰਨ ਗਈ ਆ, ਪਰ ਇਸ ਬੰਨ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਆ।
ਉਹਦਾ ਕੀ ਕਾਰਨ ਹੈ?
ਉਹਦਾ ਕਾਰਨ ਇਹ ਆ ਕਿ ਇਹ ਜੋ ਗੈੜ ਬੰਨ ਵੱਜਾ ਆ, ਇਹ ਕੋਈ ਡੇਢ ਕੁ ਕਿਲੋਮੀਟਰ ਦਾ ਏਰੀਆ ਆ ਜਿਹਦੇ 'ਚ ਵੱਜਾ ਆ। ਅੱਗੇ ਬੰਨ ਨਹੀਂ ਹੈਗਾ ਤੇ ਪਾਣੀ ਉਧਰੋਂ ਦੀ ਘੁੰਮ ਕੇ ਆ ਕੇ ਤੇ ਇਸ ਜਗ੍ਹਾ ਤੇ ਆ ਕੇ ਰੁਕ ਜਾਂਦਾ ਆ। ਤੇ ਉਹ ਜਿਹੜਾ ਰੁਕ ਜਾਂਦਾ, ਡੱਫ ਲੱਗ ਜਾਂਦੀ ਆ ਉਹਦੀ, ਉਹਦੇ ਚੱਕਰ ਕਰਕੇ ਇਧਰੋਂ ਪਾਣੀ ਨਹੀਂ ਨਿਕਲਦਾ। ਇੱਕ ਸਾਈਡ ਸੜਕ ਆ, ਇੱਕ ਸਾਈਡ ਬੰਨ ਆ। ਜੇ ਸੜਕ ਆ ਤੇ ਸੜਕ ਦੇ ਵਿੱਚ ਵੀ ਐਡਾ ਕੋਈ ਕੀਤਾ ਨਹੀਂ ਵੀ ਜਿਹੜਾ ਪੁਲ ਪਲ ਹੋਵੇ, ਥੱਲਿਓਂ ਦੀ ਪਾਣੀ ਨਿਕਲ ਜੇ। ਛੋਟੀਆਂ ਪੁਲੀਆਂ ਆ, ਉਹ ਪੁਲੀਆਂ ਪਾਣੀ ਹੌਲੀ ਹੌਲੀ ਖਿੱਚਦੀਆਂ ਆ। ਜੇ ਸਾਡਾ ਇਹ ਪਾਣੀ ਆ ਇੱਥੇ ਵੜ ਜਾਂਦਾ ਆ ਤੇ ਉਹ ਕੋਈ ਪੰਜ ਛੇ ਦਿਨ ਸੱਤ ਦਿਨ ਅੱਠ ਦਿਨ ਪਾਣੀ।
ਬੰਦ ਦੇ ਨਜ਼ਦੀਕ ਕਿੰਨੇ ਕੁ ਲੋਕ ਰਹਿੰਦੇ ਔਰ ਕਿੰਨੇ ਕੁ ਫਸਲ ਜਿਹੜੀ ਪ੍ਰਭਾਵਿਤ ਹੁੰਦੀ ਹੈ?
ਇਹ ਸਰ ਜੀ ਬੰਨ ਦੇ ਲਾਗੇ ਲੋਕ ਸਾਡੇ ਬਥੇਰੇ ਪੰਜਾਹ ਅੱਸੀ ਨੱਬੇ ਘਰ ਸਾਡੇ ਜਿਹੜੇ ਬੰਨ ਦੇ ਲਾਗੇ ਲਾਗੇ। ਫਸਲ ਸਾਡੀ ਗੰਨਾ ਝੋਨਾ ਦੇ ਬਿਲਕੁਲ ਹੀ ਨਹੀਂ ਖਤਮ ਹੀ, ਝੋਨਾ ਤੇ ਬਿਲਕੁਲ ਖਤਮ ਸਾਡਾ। ਸਿਰਫ ਸਾਡਾ ਗੰਨਾ ਉਹ ਮਾੜਾ ਮੋਟਾ ਵੀ ਕਿਤੇ ਜਿਹੜਾ ਬਚ ਗਿਆ ਬਚ ਗਿਆ ਤੇ ਨਹੀਂ। ਪਾਣੀ ਬਿਲਕੁਲ ਨਿਕਲਦਾ ਨਹੀਂ ਕਿਸੇ ਬੰਨੇ, ਪਾਣੀ ਖੜਾ ਰਹਿੰਦਾ ਵਾ। ਦਸ ਦਿਨ ਖੜ ਜੇ, ਪੰਦਰਾਂ ਖੜ ਜੇ, ਪਾਣੀ ਜਦੋਂ ਗਰਮ ਹੋ ਗਿਆ ਫਸਲ ਖਤਮ ਸਾਡੀ। ਕੋਈ ਬਚਾਅ ਨਹੀਂ ਸਾਡਾ।
ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੋ ਵੀ ਸਾਡਾ ਇਹ ਵੀ ਸਾਡੀ ਸੜਕਾਂ ਜਿਹੜੀਆਂ ਗੈਰ ਬੰਨ ਵਧਾਇਆ ਜਾਵੇ ਤੇ ਸਾਡੀਆਂ ਜਿਹੜੀਆਂ ਸੜਕਾਂ ਵਾ
ਮੰਗ ਅਸੀਂ ਇਹੀ ਕਰਦੇ ਹਾਂ ਕਿ ਗੈੜ ਬੰਨ ਜਿਹੜਾ ਆ ਇਹ ਗਾਨ ਵਧਾਇਆ ਜਾਵੇ, ਇਹ ਵਧਾ ਕੇ ਤੇ ਇਹਨੂੰ ਉੱਪਰ ਢਾਈ ਦੇ ਨਾਲ ਮਿਲਾਇਆ ਜਾਵੇ।
ਲਿਆ ਜਾਵੇ।
ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਕੋਲੇ ਵੀ ਇਹ ਗੈੜ ਬੰਨ ਜਿਹੜਾ ਆ ਇਹ ਕਮ ਸੇ ਕਮ ਚਾਰ ਪੰਜ ਕਿਲੋਮੀਟਰ ਦਾ ਏਰੀਆ ਆ, ਉਹਨਾਂ ਗੈੜ ਬੰਨ ਬਣ ਕੇ ਇਹ ਕੰਪਲੀਟ ਹੋ ਜੇ।
ਸਰਕਾਰ ਕੋਲ ਉਹ ਮੰਗ ਸਾਡੀ।
ਜਿਹੜਾ ਬਿਆਸ ਦਰਿਆ 'ਚ ਪਾਣੀ ਵਧਿਆ ਔਰ ਕੀ ਕਹਿਣਾ ਚਾਹੋਗੇ, ਕੀ ਨੁਕਸਾਨ ਆ ਔਰ ਕਿੰਨਾ ਕੁ ਨੁਕਸਾਨ ਇਸ ਟਾਈਮ ਹੋ ਰਿਹਾ ਹੈ?
ਹਾਂਜੀ ਵੀਰ ਜੀ, ਇਹ 'ਚ ਨੁਕਸਾਨ ਨੁਕਸਾਨ ਹੀ ਨੁਕਸਾਨ ਆ। ਕੱਲ੍ਹ ਦਾ ਪਾਣੀ ਚੜ੍ਹਿਆ ਵਾ ਤੇ ਅੱਧੀ ਕੁ ਫਸਲ ਡੁੱਬ ਗਈ ਆ, ਥੋੜ੍ਹੀ ਬਹੁਤੀ ਬਚੀ ਆ ਤੇ ਪਾਣੀ ਬਹੁਤ ਜ਼ਿਆਦਾ ਚੜ੍ਹ ਰਿਹਾ।
ਕਿਹੜੇ ਕਿਹੜੇ ਇਲਾਕੇ 'ਚ ਜਿਹੜੀ ਇਹ ਫਸਲ ਜਿਹੜੀ ਡੁੱਬੀ ਹੈ ਇਸ ਟਾਈਮ?
ਇਹ ਗੰਦੂ ਵਾਲਾ, ਰੜਾ, ਫੱਤਾ ਕੁੱਲਾ, ਚਾਰ ਪੰਜ ਪਿੰਡ, ਛੇ ਪੰਜ ਛੇ ਪੰਜ ਪਿੰਡ ਆ ਜਿਹੜੇ ਸ਼੍ਰੀ ਹਰਗੋਬਿੰਦਪੁਰ ਤੱਕ।
ਜ਼ਿਆਦਾਤਰ ਇਸ ਇਲਾਕੇ ਦੀ ਫਸਲ ਕਿਹੜੀ ਕਿਹੜੀ?
ਇਹ ਝੋਨਾ ਹੈ, ਕਣਕ, ਅ, ਗੰਨਾ ਹੈ ਜ਼ਿਆਦਾ, ਝੋਨੇ ਦਾ ਨੁਕਸਾਨ ਹੈ ਜ਼ਿਆਦਾ।
ਕੋਈ ਸਰਕਾਰ ਵੱਲੋਂ ਮਦਦ ਕੀਤੀ ਜਾ ਰਹੀ?
ਕੋਈ ਨਹੀਂ ਹੈ ਹਾਲੇ ਤੱਕ।
ਇੱਥੋਂ ਕਿੰਨੀ ਦੂਰੀ ਤੇ ਪੈਂਦਾ ਔਰ ਪਾਣੀ ਕਿੰਨਾ ਕੁ ਜਿਹੜਾ ਖੇਤਾਂ ਦੇ ਵਿੱਚ ਫੈਲਦਾ ਨਜ਼ਰ ਆਉਂਦਾ?
ਇਹ ਦੋ ਕਿਲੋਮੀਟਰ ਤੇ ਦਰਿਆ ਇੱਥੋਂ ਤੇ ਪਾਣੀ ਦੀ ਬਹੁਤ ਜ਼ਿਆਦਾ ਵੱਧ ਰਿਹਾ ਹੈ।
ਔਰ ਕਿੰਨੀ ਕੁ ਫਸਲ ਜਿਹੜੀ ਹੈਗੀ ਹੈ ਡੁੱਬੀ ਔਰ ਜਿਹੜੀ ਜ਼ਿਆਦਾਤਰ ਫਸਲ ਹੁੰਦੀ ਹੈ ਇਸ ਇਲਾਕੇ 'ਚ?
ਇਹ ਫਿਰ ਇਹ ਦਰਿਆ ਤੱਕ ਫਸਲ ਹੀ ਹੈ, ਸਾਰੀ ਡੁੱਬੀ ਪਈ ਹੈ।